ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੰਮ੍ਰਿਤ ਵੇਲੇ ਤੋਂ ਨਾਮ ਸਿਮਰਨ ਕੀਤਾ, ਅੰਮ੍ਰਿਤਮਈ ਬਾਣੀ ਦਾ ਕੀਰਤਨ ਸੁਣਿਆ, ਉਸ ਬਾਣੀ ਦਾ ਜਿਹਨੂੰ ਆਪ ਪਰਮੇਸ਼ਰ ਨੇ ਰਚਿਆ, ਜਿਹੜੀ ਕਿਸੇ ਮਨੁੱਖ ਦੀ ਰਚੀ ਹੋਈ ਨਹੀਂ ਔਰ ਜਿਹੜੀ ਸਦਾ ਹੀ ਸੱਚ ਹੋਣ ਵਾਲੀ ਹੈ। ਔਰ ਗਾਉਣ ਵਾਲੇ ਉਹ ਨੇ ਜਿਹੜੇ ਅਕਾਲ ਪੁਰਖ ਦੇ ਰੂਪ ਵਿੱਚ ਆਏ ਹੋਏ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਤੋਂ ਵਰਸਾਏ ਨੇ। ਉਹਨਾਂ ਦੀ ਚਰਨਾਂ ਦੀ ਧੂੜ ਪ੍ਰਾਪਤ ਕੀਤੀ ਹੈ, ਉਹਨਾਂ ਦਾ ਪਿਆਰ ਪ੍ਰਾਪਤ ਕੀਤਾ ਹੈ। ਵੱਡੇ ਭਾਗਾਂ ਨਾਲ ਮਿਲਦਾ ਹੈ, ਕਿਸੇ ਦੇ ਕੀਤਿਆਂ ਨਹੀਂ ਮਿਲਦਾ। ਪਰ ਇਹ ਅੰਮ੍ਰਿਤ ਵੇਲੇ ਤੋਂ ਇਹ ਬੈਠਿਆਂ ਹੋਇਆਂ, Gurbani ਸੁਣਦਿਆਂ ਹੋਇਆਂ, ਸੁਰ ਵਿੱਚ ਸੁਣਦਿਆਂ ਹੋਇਆਂ ਇੱਕ ਮਨ ਬੜਾ ਚੰਗਾ ਬਣਿਆ। ਦਿਲ ਕਰਦਾ ਹੈ ਕਿ ਪਾਤਸ਼ਾਹ ਇਸ ਤੋਂ ਹੋਰ ਜ਼ਿਆਦਾ ਕਿਰਪਾ ਕਰ, ਪਰ ਘੱਟੋ ਘੱਟ ਇਹੋ ਜਿਹਾ ਤਾਂ ਮਨ ਬਣਿਆ ਰਵੇ ਸਾਡਾ। ਇਹ ਤੇਰੀ ਬਾਣੀ ਸੁਣ ਕੇ ਮਿਲਿਆ, ਇਹ ਤੇਰੀ ਸੰਗਤ ਵਿੱਚ ਆ ਕੇ ਮਿਲਿਆ। ਮਨ ਭਟਕਦਾ ਰਹਿੰਦਾ ਹੈ। ਮਨ ਬਣਾਇਆ ਹੀ ਇਸ ਤਰ੍ਹਾਂ ਕਿ ਮਨ ਕਦੀ ਥਿਰ ਨਹੀਂ ਰਹਿੰਦਾ। ਜਿੰਨਾ ਚਿਰ ਪੂਰਨ ਕਿਰਪਾ ਨਹੀਂ ਹੁੰਦੀ, ਮਨ ਉਹਦਾ ਹੀ ਸਥਿਰ ਹੁੰਦਾ ਜਿਹਦੇ ਤੇ ਪੂਰਨ ਕਿਰਪਾ ਹੁੰਦੀ ਹੈ। ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ। ਉਹ ਕਿਰਪਾ ਹੋ ਜਾਵੇ, ਫਿਰ ਜੇ ਮਨ ਵਸ ਵਿੱਚ ਆ ਜਾਂਦਾ ਹੈ, ਥਿਰ ਆ ਜਾਂਦਾ ਹੈ, ਮਨ ਵਿੱਚੋਂ ਫੁਰਨੇ ਰੁਕ ਜਾਣ, ਜਿਹੜਾ ਉਸ ਚੀਜ਼ ਦਾ ਆਨੰਦ ਹੈ ਉਹ ਕਿਰਪਾ ਹੋਵੇ ਤੇ ਤਾਂ ਹੀ ਮਿਲ ਸਕਦਾ ਹੈ, ਤਾਂ ਹੀ ਬਖਸ਼ਿਸ਼ ਹੋ ਸਕਦੀ ਹੈ। ਜਦੋਂ ਇੱਥੇ ਤੁਹਾਡੇ ਦਰਸ਼ਨ ਕਰਨ ਵਾਸਤੇ ਆਉਣਾ ਸੀ ਤੇ ਮਨ ਵਿੱਚ ਸੋਚਿਆ, ਇੱਕ ਦਿਨ ਬੈਠੇ ਬੈਠਿਆਂ ਇਹ ਆਖਿਆ ਕਿ ਚਲੋ ਹੋਰ ਇੱਕ ਦਿਨ ਮਿਲ ਜੇਗਾ। ਤੇ ਮੈਂ ਮੇਰੀ ਸਿੰਘਣੀ ਨੂੰ ਕਿਹਾ ਕਿ ਆਪਾਂ ਪੰਦਰਾਂ ਦੀ ਥਾਂ ਚੌਦਾਂ ਤਰੀਕ ਨੂੰ ਚੱਲ ਚਲੀਏ। ਉਹਦੇ ਉਹ ਕਹਿਣ ਲੱਗੀ ਕਿ ਆਪਾਂ ਹਰ ਵੇਲੇ ਪ੍ਰੋਗਰਾਮ ਹੀ ਬਦਲਦੇ ਰਹਿੰਦੇ ਹਾਂ। ਤਾਂ ਪ੍ਰੋਗਰਾਮ ਇੱਕ ਭਰਮ ਵਿੱਚ ਰਹਿੰਦੇ ਹਾਂ ਕਿ ਪ੍ਰੋਗਰਾਮ ਬਣਾ ਲਿਆ ਤੇ ਚਲੇ ਜਾਵਾਂਗੇ। ਉਹ ਭਰਮ ਵੀ ਇਹੋ ਜਿਹਾ ਪਾਇਆ ਕਿ ਕਈ ਵਾਰੀ ਸਾਡੇ ਬਣਾਏ ਰਹਿ ਜਾਂਦੇ ਨੇ। ਤਾਂ ਜਿਹਦਾ ਭਰਮ ਮੁੱਕ ਗਿਆ ਉਹ ਪਹੁੰਚ ਗਿਆ। ਨਾ ਅਸੀਂ ਆਉਂਦੇ ਹਾਂ, ਨਾ ਅਸੀਂ ਕਿਸੇ ਦੇ ਭੇਜੇ ਜਾਂਦੇ ਹਾਂ, ਸਾਡੇ ਵੱਸ ਹੀ ਕੁਛ ਨਹੀਂ ਹੈਗਾ। ਮਤਾ ਕਰੇ ਪੱਛਮ ਕੇ ਤਾਈ ਪੂਰਬ ਹੀ ਲੈ ਜਾਤ। ਉਹ ਉਹਦੇ ਤੋਂ ਬੰਦਾ ਡਰਨ ਲੱਗ ਜਾਵੇ, ਉਹਦੀ ਯਾਦ ਰਹਿਣ ਲੱਗ ਜਾਵੇ, ਮਨ ਵਿੱਚ ਇਹ ਆਉਣ ਲੱਗ ਜਾਵੇ ਕਿ ਇਹ ਤੇਰੇ ਹੀ ਬਣਾਏ ਪ੍ਰੋਗਰਾਮ ਨੇ, ਤੇਰੀਆਂ ਖੁਸ਼ੀਆਂ ਵਿੱਚ ਖੁਸ਼ੀ ਰਹਿਣ ਲੱਗ ਜਾਈਏ। ਉਹ ਪਹਿਲੀ ਪੌੜੀ ਹੈ ਜਿਹੜੀ ਜਪਜੀ ਸਾਹਿਬ ਦੀ, ਜਿਹਦੇ ਵਿੱਚ ਸੱਚੇ ਪਾਤਸ਼ਾਹ ਹੁਕਮ ਕਰਦੇ ਨੇ, ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵ ਤਾਰ, ਭੁਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆ ਭਾਰ, ਸਾਹਸ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ। ਅੱਗੇ ਕੀ ਹੁਕਮ ਕਰਦੇ ਨੇ?
ਕਿਵ ਸਚਿਆਰਾ ਹੋਈਐ ਕਿਵ ਕੂੜਾ ਤੁਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਮੈਂ ਇਸ ਤੱਕ ਬੜਾ ਪਿਆਰਾ ਬਚਨ ਹੈ ਕਿ ਚਲੋ ਸੋਚ ਦਾ ਕਈ ਤਾਂ ਇਸ਼ਨਾਨ ਤੋਂ ਵੀ ਕਰਦੇ ਨੇ, ਪਰ ਜੋ ਮੈਂ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਦੀ ਰਚਨਾ ਤੋਂ ਸੁਣਿਆ ਕਿ ਉਹ ਪਰਮਾਤਮਾ ਸੋਚਾਂ ਨਾਲ ਨਹੀਂ ਮਿਲਦਾ। ਸੋਚ ਕਰਨਾ ਵੀ ਜੇ ਕਹਿ ਲਈਏ ਤੇ ਇੱਕ ਮੈਡੀਟੇਸ਼ਨ ਦਾ ਉਹਨੂੰ ਪਾਉਣ ਦਾ ਇੱਕ ਢੰਗ ਹੈ, ਉਹ ਸੋਚਾਂ ਨਾਲ ਨਹੀਂ ਮਿਲਦਾ, ਉਹ ਵਰਤ ਰੱਖਿਆ ਨਹੀਂ ਮਿਲਦਾ, ਉਹ ਸਾਡੀਆਂ ਬੜੀਆਂ ਸਿਆਣਪਾਂ ਨਾਲ ਨਹੀਂ ਮਿਲਦਾ। ਤੇ ਉਹ ਸੱਚੇ ਪਾਤਸ਼ਾਹ ਅਖੀਰ ਤੇ ਜਾ ਕੇ ਕਹਿੰਦੇ ਨੇ ਕਿਸ ਤਰ੍ਹਾਂ ਜਿਹੜਾ ਅਸੀਂ ਇਹ ਝੂਠ ਨਾਲ ਅੜੇ ਪਏ ਹਾਂ, ਜਿਹੜੇ ਅਸੀਂ ਭਰਮ ਵਿੱਚ ਹਾਂ, ਤੇ ਭਰਮ ਮੇਰਾ ਕਿਸ ਤਰ੍ਹਾਂ ਟੁੱਟ ਜਾਵੇ, ਕੂੜੇ ਭਰਮ ਇਹ ਕਿਸ ਤਰ੍ਹਾਂ ਟੁੱਟ ਸਕਦਾ ਹੈ? ਉਹ ਕਰਦੇ ਨੇ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਬੜੀ ਬੜਾ ਛੋਟਾ ਜਿਹਾ ਬਚਨ ਹੈ ਔਰ ਕਿੰਨਾ ਔਖਾ ਕਿ ਅਸੀਂ ਚੱਲ ਸਕਦੇ ਹਾਂ ਹੁਕਮ ਵਿੱਚ। ਜਿਹੜੇ ਹੁਕਮ ਵਿੱਚ ਚੱਲਦੇ ਨੇ, ਜਿਹੜੇ ਸੋਚਦੇ ਨੇ ਜੋ ਕੁਛ ਹੋ ਰਿਹਾ ਤੇਰੇ ਹੁਕਮ ਵਿੱਚ ਹੋ ਰਿਹਾ, ਉਹ ਦੁੱਖ ਸੁੱਖ ਤੋਂ ਉੱਪਰ ਹੋ ਜਾਂਦੇ ਨੇ, ਉਹ ਭਰਮਾਂ ਤੋਂ ਉੱਪਰ ਹੋ ਜਾਂਦੇ ਨੇ। ਅੱਜ Gurbani ਸੁਣਦਿਆਂ ਸੁਣਦਿਆਂ ਮਨ ਵਿੱਚ ਜਿੰਨੀ ਵੀ ਆਪਾਂ ਸੁਣਦੇ ਹਾਂ, ਇੱਕ ਖਾਸੀਅਤ Gurbani ਦੀ ਇਹ ਹੈ, ਨਾ ਕਿਸੇ ਵਿਸ਼ੇਸ਼ ਧਰਮ ਨਾਲ ਸੰਬੰਧ ਹੈ Gurbani ਦਾ, ਨਾ ਕਿਸੇ ਵਿਸ਼ੇਸ਼ ਰੂਪ ਨਾਲ ਸੰਬੰਧ ਹੈ, ਨਾ ਜੇ ਇੱਥੇ ਆਪਾਂ ਰੇਸਿਜ਼ਮ ਦੀ ਗੱਲ ਕਰਦੇ ਹਾਂ, ਨਾ ਕਾਲੇ ਵਾਸਤੇ ਹੈ, ਨਾ ਗੋਰੇ ਵਾਸਤੇ ਹੈ, ਨਾ ਭੂਰੇ ਵਾਸਤੇ ਹੈ, ਨਾ ਕਿਸੇ ਜੈਂਡਰ ਨਾਲ ਸੰਬੰਧ ਹੈ। Gurbani ਤਾਂ ਸਾਰਿਆਂ ਵਾਸਤੇ ਹੈ। Gurbani ਕੀ ਹੈ? ਇੱਕ ਇਹ ਸਾਨੂੰ ਗੁਰੂ ਗੋਬਿੰਦ ਸਿੰਘ ਤੇ ਫਿਰ ਉਸ ਤੋਂ ਬਾਅਦ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨੇ ਰੂਪ ਦਿੱਤੇ ਨੇ, ਇਹ ਸਾਡੀ ਪਾਠਸ਼ਾਲਾ ਹੈ। ਪਰ ਜੋ ਧਰਮ ਹੈ, ਜੋ Gurbani ਹੈ, ਉਹ ਸਾਡੀ ਮਨ ਦੀ ਅਵਸਥਾ ਹੈ। ਜੇ ਜੋ ਵੀ ਅਸੀਂ ਸੁੱਖ ਦੀ ਗੱਲ ਕਰਦੇ ਹਾਂ, ਉਹ ਸਾਡੀ ਮਨ ਦੀ ਅਵਸਥਾ ਨੇ। ਅੱਜ ਜੇ ਅੱਜ ਦੇ ਹੀ ਸ਼ਬਦ ਆਪਾਂ ਥੋੜ੍ਹੇ ਜਿਹੇ ਲਈਏ, ਮੈਂ ਇਹ ਬੇਨਤੀ ਕਰਦਾ ਕਿ ਕਿਰਪਾ ਤਾਂ ਸਾਡੇ ਸੋਚਣ ਨਾਲ ਨਹੀਂ ਹੋਣੀ, ਜਦੋਂ ਉਹਨਾਂ ਦੀ ਰਜ਼ਾ ਹੋਣੀ ਹੋਣੀ ਹੈ, ਪਰ ਜਿੰਨਾ ਚਿਰ ਸਾਡੇ ਅੰਦਰ ਕਿਰਪਾ ਨਹੀਂ, ਸਾਡੇ ਮਨ ਕਿਰਪਾ ਨਹੀਂ, ਅਸੀਂ Gurbani ਨੂੰ ਸੁਣ ਸੁਣ ਕੇ ਉਹਦੇ ਤੇ ਵਿਚਾਰ ਕਰ ਕਰਕੇ ਕਿਤੇ ਸਾਡਾ ਮਨ ਚੰਗਾ ਬਣ ਜਾਂਦਾ ਹੈ, ਸਾਡੇ ਮਨ ਵਿੱਚ ਉਹ ਵਿਚਾਰ ਆ ਜਾਂਦਾ ਹੈ, ਸਾਡੇ ਮਨ ਵਿੱਚ ਯਾਦ ਆ ਜਾਂਦੀ ਹੈ। ਮੈਂ ਥੋੜ੍ਹਾ ਜਿਹਾ ਹੋਰ ਢੰਗ ਨਾਲ ਲੈਣਾ, ਇੱਕ ਬਚਨ ਆਉਂਦਾ ਹੈ ਸ਼ਾਇਦ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਦੇ ਉਪਦੇਸ਼ ਵਿੱਚ, ਕਿਉਂਕਿ ਉਹ ਸਮਾਂ ਉਹ ਸੀ ਜਿਹੜਾ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦੇ ਵਿਛੋੜੇ ਤੋਂ ਨੇੜੇ ਦਾ ਸਮਾਂ ਸੀ। ਉਦੋਂ ਇੱਕ ਬਚਨ ਆਉਂਦਾ ਹੈ ਕਿ ਜੇ Sikh ਭਾਣੇ ਦੇ ਬਚਨ ਇੱਕ ਜਾਂ ਦੋ ਵਾਰੀ ਦਿਨ 'ਚ ਯਾਦ ਨਹੀਂ ਕਰਦਾ ਤੇ Sikh ਨਹੀਂ ਰਹਿੰਦਾ। ਮੈਂ ਮੈਂ ਸਮਝਦਾ ਕਿ ਉਹ ਉਦੋਂ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਵੇਲੇ ਉਸ ਢੰਗ ਨਾਲ ਯਾਦ ਕਰਦੇ ਸੀ, ਪਰ ਜੇ ਹੁਣ ਵੀ ਅਸੀਂ ਕਦੀ ਵੀ ਸਾਰੇ ਦਿਨ ਵਿੱਚ Gurbani ਪੜ੍ਹਦੇ ਨਹੀਂ, Gurbani ਤੇ ਵਿਚਾਰ ਨਹੀਂ ਕਰਦੇ, ਕਦੀ ਇਹ ਨਹੀਂ ਸੋਚਦੇ ਕਿ ਇਹ ਜੀਵਨ ਕੀ ਹੈ, ਮੈਂ ਕਾਹਦੇ ਲਈ ਇੱਥੇ ਆਇਆ, ਫਿਰ ਸਿੱਖੀ ਵਿੱਚ ਰਹਿਣਾ ਮੁਸ਼ਕਲ ਹੈ। ਕਿਉਂਕਿ ਕੰਮਾਂ ਕਾਰਾਂ 'ਚ, ਵਿਹਾਰਾਂ ਵਿੱਚ, ਆਪਣੇ ਬੱਚਿਆਂ ਦੀਆਂ ਫਿਕਰਾਂ ਵਿੱਚ। ਫਿਕਰ ਤਾਂ ਕੋਈ ਨਾ ਕੋਈ ਰਹਿੰਦਾ ਹੀ ਹੈ। ਜਿੰਨਾ ਚਿਰ ਇਹ ਜਿੰਨਾ ਚਿਰ ਭਰਮ ਨਹੀਂ ਮੁੱਕਦਾ, ਓਨਾ ਚਿਰ ਕੋਈ ਕਦੀ ਫਿਕਰ ਨਹੀਂ ਰਹਿੰਦਾ। ਜਿਹੜਾ ਬਹੁਤ ਸਾਰੇ Gurbani ਵਿੱਚ ਤੁਹਾਨੂੰ ਨਾਮ ਦੀ ਗੱਲ ਮਿਲ ਜੇਗੀ। ਨਾਮ ਸਭ ਤੋਂ ਜ਼ਿਆਦਾ ਸ਼ਾਇਦ ਜੇ ਕੋਈ ਬਚਨ ਰਿਪੀਟ ਹੋਇਆ ਤੇ ਨਾਮ ਨਾਲ ਸੁੱਖ ਕਿਸ ਤਰ੍ਹਾਂ ਮਿਲਦਾ ਹੈ ਤੇ ਬਿਨਾਂ ਨਾਮ ਤੋਂ ਦੁੱਖ ਕਿਸ ਤਰ੍ਹਾਂ ਮਿਲਦਾ ਹੈ। ਅੱਜ ਵੀ ਜਿਹੜੇ ਤੁਸੀਂ ਬਹੁਤ ਸ਼ਬਦ ਪੜ੍ਹੇ ਸੀ, ਉਹ ਨਾਮ ਨਾਲ ਹੀ ਸੀ। ਮੈਂ ਨਾਮ ਜੋ ਜਿੰਨੀ ਕੁ ਮੇਰੀ ਤੁੱਛ ਬੁੱਧੀ ਮੁਤਾਬਕ ਮੈਂ ਸਮਝਦਾ, ਅਸੀਂ ਨਾਮ ਨੂੰ ਸਿਰਫ ਗੁਰਮੰਤਰ ਨਾ ਸਮਝ ਕੇ ਬੈਠ ਜਾਓ। ਨਾਮ ਤੁਹਾਡੇ ਮਨ ਦੀ ਅਵਸਥਾ ਹੈ। ਹਰ ਕੋ ਨਾਮ ਸਦਾ ਸੁਖਦਾਈ। ਜੇ ਤੁਹਾਡੇ ਅੰਦਰ ਨਹੀਂ ਵਸਿਆ, ਜਿੰਨਾ ਮਰਜ਼ੀ ਚਾਰ ਅੱਖਰਾਂ ਦਾ ਜ਼ੋਰ ਜ਼ੋਰ ਨਾਲ ਅਸੀਂ ਰਸਨਾ ਹਿਲਾ ਕੇ ਕਰੀ ਜਾਈਏ, ਜਿੰਨਾ ਚਿਰ ਸਾਡੇ ਅੰਦਰ ਨਾਮ ਨਹੀਂ ਵਸਦਾ, ਜਿੰਨਾ ਚਿਰ ਦੂਸਰੀਆਂ ਚਿੰਤਾ ਨਹੀਂ ਨਿਕਲਦੀਆਂ, ਓਨਾ ਚਿਰ ਸੁੱਖ ਨਹੀਂ ਹੁੰਦਾ। ਸੋ ਉਹ ਆਪਾਂ ਇਹ ਬਖਸ਼ਿਸ਼ ਮੰਗੀਏ, ਹੋਣਾ ਉਹਨਾਂ ਦੀ ਕਿਰਪਾ ਨਾਲ ਏ, ਪਰ ਇਹ ਕੋਸ਼ਿਸ਼ ਕਰੀਏ ਜਦੋਂ ਅਸੀਂ Gurbani ਪੜ੍ਹਦੇ ਹਾਂ। ਬੜਾ ਪਿਆਰਾ ਬਚਨ ਹੈ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਦੇ ਉਪਦੇਸ਼ ਵਿੱਚ ਕਿ ਕੋਈ ਕਾਮਰੇਡ ਆਪਣੀ ਕਿਤਾਬ ਕੋਲ ਰੱਖਦਾ ਸੀ ਤੇ ਦੇਖਦਾ ਸੀ ਕਿ ਕੀ ਮੇਰਾ ਜੀਵਨ ਇਸ ਕਿਤਾਬ ਦੇ ਮੁਤਾਬਕ ਹੋਇਆ ਹੈ ਕਿ ਨਹੀਂ। ਸਾਡੇ ਕੋਲ ਤਾਂ ਉਹ ਹੈ ਜਿਹੜੀਆਂ ਕਿਤਾਬਾਂ ਤੋਂ ਕਿਤਾਬਾਂ ਹੈ, ਕਿਤਾਬ ਵੀ ਸਾਡੇ ਕੋਲ ਸਾਡੇ ਕੋਲ ਉਹ ਬਚਨ ਨੇ ਜਿਹੜੇ ਉਸ ਅਵਸਥਾ ਵਿੱਚ ਉਚਾਰੇ ਹੋਏ ਨੇ ਜਿੱਥੇ ਕੋਈ ਮਨੁੱਖ ਨਹੀਂ ਉਚਾਰ ਸਕਦਾ, ਜਿੱਥੇ ਉਹ ਪਰਮਾਤਮਾ ਨੇ ਆਪ ਉਚਾਰੇ ਨੇ। ਤੇ ਮੈਂ ਅਕਸਰ ਇਹ ਕਹਿਣਾ ਕਿ ਇਹ ਉਹ ਬਚਨ ਨੇ ਜਿਹੜੇ ਉਦੋਂ ਵੀ ਸੱਚ ਸਨ, ਜਿਹੜੇ ਸਤਯੁਗ ਵਿੱਚ ਸੱਚ ਵੀ ਸਨ, ਤੇ ਜਦੋਂ ਜਿੰਨਾ ਚਿਰ ਦੁਨੀਆ ਰਹਿਣੀ ਹੈ ਉਹ ਸਦਾ ਹੀ ਸੱਚ ਨੇ, ਭਾਵੇਂ ਦੁਨੀਆ ਨਾ ਰਵੇ, ਉਹ ਸਦਾ ਹੀ ਸਾਨੂੰ ਸੱਚ ਪਾਤਸ਼ਾਹ ਨੇ ਸੱਚ ਨਾਲ ਜੋੜਿਆ। ਬੜਾ ਪਿਆਰਾ ਅੱਜ ਦੇ ਥੋੜੇ ਥੋੜੇ ਜਿਹੜੇ ਸ਼ਬਦ ਇਹਨਾਂ ਪੜ੍ਹੇ ਸੀ, ਦੋ ਚਾਰ ਤੇ ਵਿਚਾਰ ਕਰਦੇ ਹਾਂ। ਇੱਕ ਸ਼ਬਦ ਇਹਨਾਂ ਪੜ੍ਹਿਆ ਸੀ, ਆਪ ਸਵਾਰੈ ਮੈਂ ਮਿਲੈ, ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋਏ ਰਹੋ ਸਭ ਜਗ ਤੇਰਾ ਹੋਏ। ਕਿੰਨਾ ਬੜਾ ਛੋਟਾ ਜਿਹਾ ਡਿਸਟੈਂਸ ਹੈ, ਪਰ ਉਹ ਪਾਰ ਨਹੀਂ ਹੁੰਦਾ। ਉਹ ਹੁਕਮ ਕਰਦੇ ਨੇ ਕਿ ਫਰੀ ਬੇਸ਼ੱਕ ਉੱਥੇ ਫਰੀਦ ਜੀ ਨੇ, ਬੇਸ਼ੱਕ ਉੱਥੇ ਗੁਰੂ ਨਾਨਕ ਨੇ, ਬੇਸ਼ੱਕ ਉੱਥੇ ਕਬੀਰ ਜੀ ਨੇ, ਉੱਥੇ ਨਾ ਕੋਈ ਹਿੰਦੂ ਰਹਿ ਗਿਆ, ਨਾ ਕੋਈ ਮੁਸਲਮਾਨ ਰਹਿ ਗਿਆ, ਨਾ Sikh ਰਹਿ ਗਿਆ, ਬਚਨ ਸਾਰੇ ਰਲ ਗਏ, ਨਾ ਕੋਈ ਬਨਾਰਸੀ ਰਹਿ ਗਿਆ, ਨਾ ਕੋਈ ਮਹਾਰਾਸ਼ਟਰੀਅਨ ਰਹਿ ਗਿਆ, ਨਾ ਕੋਈ ਪੰਜਾਬੀ ਰਹਿ ਗਿਆ। ਉੱਥੇ ਅਵਸਥਾ ਇੱਕ ਹੀ ਹੈ, ਕਿਉਂਕਿ ਉੱਥੇ ਹੈ ਹੀ ਇੱਕ ਹੈ, ਉੱਥੇ ਦੂਜਾ ਕੋਈ ਹੈ ਹੀ ਨਹੀਂ। ਸੋ ਫਰੀਦ ਜੀ ਦੇ ਇਹ ਬਚਨ ਕਰਦਿਆਂ ਦੀ ਗੱਲ ਹੈ ਕਿ ਜਦੋਂ ਮੈਂ ਮੁੱਕ ਗਿਆ, ਜਦੋਂ ਤੇਰਾ ਹੀ ਹੋ ਗਿਆ, ਤਾਂ ਫਿਰ ਦੁੱਖ ਕਾਹਦਾ ਰਹਿ ਗਿਆ? ਦੁੱਖ ਤੇ ਮੈਂ ਦਾ ਨਾ। ਇੱਕ ਫਿਰ ਬੜਾ ਪਿਆਰਾ ਬਚਨ ਸਤਿਗੁਰੂ ਜਗਜੀਤ ਸਿੰਘ ਦਾ, ਸੱਚ ਪਾਤਸ਼ਾਹ ਹੁਕਮ ਕਰਦੇ ਨੇ, ਕਿਸੇ ਦਾ ਪੁੱਤਰ ਮਰ ਜੇ ਕੋਲੋਂ ਦੀ ਚੁੱਪ ਕਰਕੇ ਲੰਘ ਜਾਈਦਾ, ਆਪਣਾ ਕੁੱਤਾ ਮਰ ਜਾਏ ਤੇ ਰੋਣ ਲੱਗ ਜਾਈਦਾ। ਮੈਂ ਦਾ ਦੁੱਖ ਹੈ ਨਾ, ਜਿੰਨਾ ਚਿਰ ਮੈਂ, ਜਿੰਨਾ ਚਿਰ ਮੇਰੀ ਹੈ, ਓਨਾ ਚਿਰ ਦੁੱਖ ਵੀ ਹੈ। ਤੇ ਉਹੀ ਬਚਨ ਕਰਦੇ ਨੇ, ਜੇ ਤੂੰ ਮੇਰਾ ਹੋਏ ਰਹੇ ਸਭ ਜਗ ਤੇਰਾ ਹੋਏ, ਜੇ ਤੂੰ ਮੇਰਾ ਹੋ ਗਿਆ, ਜਦੋਂ ਮੈਂ ਮੁੱਕ ਗਈ ਤਾਂ ਫਿਰ ਫਿਰ ਰਹਿ ਕੀ ਗਿਆ? ਫਿਰ ਫਿਰ ਬਗਾਨਾ ਕੌਣ ਰਹਿ ਗਿਆ? ਫਿਰ ਤਾਂ ਬਗਾਨਾ ਕੋਈ ਹੈ ਹੀ ਨਹੀਂ, ਫਿਰ ਸਾਰੇ ਮੇਰੇ ਹੋ ਗਏ। You know ਇਹ ਜੀ ਕਰਦਾ, ਆਹ ਗੱਲਾਂ ਆਪਾਂ ਕਰਦੇ ਆ ਨਾ, ਜੀ ਕਰਦਾ ਕਦੇ ਮੈਨੂੰ ਵੀ ਉਹ ਅਵਸਥਾ ਦੇ ਦੇ, ਕਦੀ ਮੇਰਾ ਵੀ ਮਨ ਇਸ ਤਰ੍ਹਾਂ ਦਾ ਬਣਿਆ ਰਵੇ, ਕਦੇ ਮੈਨੂੰ ਵੀ ਨਾ ਦੁੱਖ ਹੋਵੇ, ਕਦੇ ਮੈਨੂੰ ਵੀ ਨਾ ਕੋਈ ਬਗਾਨਾ ਲੱਗੇ। ਸਾਧ ਸੰਗਤ ਜੀ, ਦੁੱਖ ਹੁੰਦਾ, ਲੋਕ ਧਰਮਾਂ ਵਿੱਚ ਪਾਠ ਪਾਉਂਦੇ ਨੇ। ਜੇ ਧਰਮ ਦੀ ਗੱਲ ਕਰਦੇ ਆ, ਧਰਮ ਦੋ ਹੈ ਹੀ ਨਹੀਂ। ਇਹ ਸਾਡੀਆਂ ਪਾਠਸ਼ਾਲਾ ਵੱਖੋ ਵੱਖਰੀਆਂ ਨੇ, ਕੋਈ ਹਿੰਦੂ ਹੈ, ਕੋਈ Sikh ਹੈ, ਕੋਈ ਮੁਸਲਮਾਨ ਹੈ। ਜਦੋਂ ਆਪਾਂ ਧਰਮ ਦੀ ਗੱਲ ਕਰਾਂਗੇ ਤੇ ਉਦੋਂ ਇਹ ਸਾਰੇ ਪਾਠਕ ਮੁੱਕ ਜਾਂਦੇ ਨੇ। ਧਰਮ ਅਖੀਰ ਤੇ ਜਾ ਕੇ ਸਾਡੀ ਆਇਡੈਂਟੀਟੀ ਖਤਮ ਕਰਨ ਦਾ ਰਸਤਾ ਹੈ, ਸਾਡੀ ਮੈਂ ਤੇ ਮੇਰੀ ਖਤਮ ਹੋਣ ਦਾ ਰਸਤਾ ਹੈ। ਸਾਡੇ ਸਾਰੇ ਦੁੱਖ ਮੁੱਕਦੇ ਹੀ ਉਦੋਂ ਨੇ। ਬਹੁਤ ਸਾਰੇ ਬਹੁਤ ਸਾਰੀ ਜਗ੍ਹਾ ਇਹ ਆਉਂਦਾ ਕਿ ਮੇਰਾ ਖਿਆਲ ਸ਼ਬਦ ਬਲਵੰਤ ਨੂੰ ਵੀ ਪੜ੍ਹਦੇ ਹੁੰਦੇ ਨੇ, ਹਰ ਕੇ ਭਗਤ ਜੋ ਹਰ ਭਾਏ ਤਿਨ ਕੀ ਕਥਾ ਨਿਰਾ, ਹਰ ਕੇ ਸੇਵਕ ਜੋ ਹਰ ਭਾਏ ਤਿਨ ਕੀ ਕਥਾ ਨਿਰਾਰੀ ਰੇ, ਆਵੈ ਨਾ ਜਾਵੈ ਨਾ ਕਬਹੂ ਮਰਤੇ ਪਾਰ ਬ੍ਰਹਮ ਸੰਗਾਰੀ ਰੇ। ਇਹ ਨਹੀਂ ਕਿ ਇਹਦਾ ਭਾਵ ਪਏ ਲੈਨੇ ਆ ਕਿ ਜਿਹੜੇ ਹਰੀ ਦੇ ਨੇ, ਜਿਹੜੇ ਹਰੀ ਨੂੰ ਭਾ ਗਏ, ਉਹ ਕਦੀ ਮਰਦੇ ਨਹੀਂ। ਕਿ ਜਿਹੜਾ ਇਸ ਦੁਨੀਆ ਵਿੱਚ ਆਇਆ ਉਹਨੇ ਕਦੀ ਮਰਨਾ ਨਹੀਂ, ਉਹ ਮਰਨਾ ਹੀ ਮਰਨਾ। ਜਿਹੜੀ ਦੇਹ ਹੈ, ਭਾਵੇਂ ਉਹ ਸੰਤ ਹੈ, ਭਾਵੇਂ ਸਤਿਗੁਰੂ ਹੈ, ਭਾਵੇਂ ਉਹ ਰਾਜਾ ਹੈ, ਭਾਵੇਂ ਗਰੀਬ ਹੈ, ਜੋ ਵੀ ਇੱਥੇ ਆਇਆ ਉਹਨੇ ਜਾਣਾ ਹੀ ਜਾਣਾ। ਉਹਦਾ ਭਾਵ ਕੀ ਹੈ? ਜਿਨ੍ਹਾਂ ਨੂੰ ਇਹ ਗਿਆਨ ਹੋ ਗਿਆ ਕਿ ਮੈਂ ਇਹ ਦੇਹ ਤਾਂ ਹੈ ਹੀ ਨਹੀਂ, ਮੇਰਾ ਤੇ ਪਰਮਾਤਮਾ ਦਾ ਕੋਈ ਫਰਕ ਹੀ ਨਹੀਂ, ਤੇ ਜਾਣਾ ਕਿਹਨੇ ਆ? ਮਰਨੀ ਤੇ ਇਹ ਦੇਹ ਹੈ ਨਾ, ਕਦੀ ਆਤਮਾ ਤਾਂ ਨਹੀਂ ਕਦੀ ਵੀ ਮਰਦੀ, ਉਹਨੇ ਕਦੀ ਮਰਨਾ ਹੀ ਨਹੀਂ। ਸੋ ਉਹ ਕਦੀ ਵੀ ਮਰਦੇ ਨਹੀਂ। ਜੋ ਵਾਰ-ਵਾਰ ਸੱਚ ਪਾਤਸ਼ਾਹ ਹੁਕਮ ਕਰਦੇ ਨੇ, ਉਹ ਕਦੀ ਮਰਦੇ ਨਹੀਂ। ਉਹ ਵੀ ਸਾਡੀ ਮਨ ਦੀ ਅਵਸਥਾ ਹੈ। ਤੇ ਡਰ ਕਾਹਦਾ? ਡਰ ਸਾਨੂੰ ਮਰਨ ਦਾ ਹੀ ਹੈ। ਬਹੁਤ ਬਹੁਤ ਸਾਡੇ ਡਰ, ਜੇ ਮੇਰਾ ਆਹ ਹੋ ਗਿਆ ਮੇਰੀ ਬੇਇੱਜ਼ਤੀ ਹੋ ਜਾਏਗੀ, ਜੇ ਆਹ ਹੋ ਗਿਆ ਮੈਨੂੰ ਇੱਥੇ ਮਰਨ ਦਾ ਵੀ ਸਾਨੂੰ ਇੱਕ ਡਰ ਬਣਿਆ ਪਿਆ। ਜਦੋਂ ਅਸੀਂ ਇੱਕ ਮੇਰੇ ਖਿਆਲ ਕਬੀਰ ਜੀ ਦਾ ਬਚਨ, ਕਬੀਰ ਜੋ ਦਿਨ ਹਉ ਮੂਆ ਪਾਛੇ ਭਇਓ ਆਨੰਦ, ਇਸ ਤਰ੍ਹਾਂ ਦਾ ਹੈਗਾ। ਮਤਲਬ ਜਦੋਂ ਮੈਂ ਮਰ ਗਿਆ, ਜਦੋਂ ਮੈਂ ਮਰ ਗਈ, ਜਦੋਂ ਇਹ ਭੁਲੇਖਾ ਨਿਕਲ ਗਿਆ ਕਿ ਮੈਂ ਵੱਖਰਾ ਆ, ਤੇ ਪਿੱਛੋਂ ਆਨੰਦ ਹੀ ਹੋ ਗਿਆ। ਉਹ ਆਨੰਦ ਦੀ ਅਵਸਥਾ ਦੀ ਗੱਲ ਹੈ। ਸੋ ਆਪਾਂ ਜਦੋਂ ਨਾਮ ਵੀ ਜਪਦੇ ਹਾਂ, ਮਨ ਟਿਕਦਾ ਨਹੀਂ, ਮਨ ਜ਼ਿਆਦਾ ਭਟਕਦਾ ਹੈ। ਕੋਸ਼ਿਸ਼ ਕਰੋ। ਇੱਕ ਜੋ ਮੈਂ ਦੇਖਿਆ, ਬਹੁਤ ਸਾਰੇ ਆਪਾਂ ਇਹ ਬਚਨ ਕਰਦੇ ਹੋ ਤੁਸੀਂ, ਕਈ ਵਾਰੀ ਇਹ ਗੱਲਾਂ ਕਰਦੇ ਨੇ, ਮਨ ਨਹੀਂ ਲੱਗਦਾ। ਮਨ ਲਾਉਣ ਲਈ ਇਹ ਨਾ ਜ਼ਰੂਰੀ ਸਮਝੋ ਕਿ ਮੈਨੂੰ ਟਾਈਮ ਮਿਲੇਗਾ ਕਿ ਮੈਂ ਉਦੋਂ ਹੀ ਘੰਟਾ ਮਿਲਣਾ।
ਉਹ ਵਕਤ ਵੇਲਾ ਨਾ ਵਿਚਾਰੋ ਕਦੀ ਵੀ। ਜਿੱਥੇ ਹੋ ਤੁਸੀਂ ਤੁਰੇ ਜਾਂਦੇ ਹੋ, ਗੱਡੀ 'ਚ ਬੈਠੇ ਹੋ, ਕੋਈ ਕੰਮ ਕਰਦੇ ਹੋ, ਉਦੋਂ ਹੀ ਚਰਨਾਂ ਵਿੱਚ ਮਨ ਲੱਗ ਜਾਵੇ, ਉਦੋਂ ਹੀ ਨਾਮ ਜਪੀ ਜਾਓ ਤੇ ਹੌਲੀ ਹੌਲੀ ਮਨ ਨੂੰ ਵੀ ਆਦਤ ਪੈ ਜਾਏਗੀ। ਮਨ ਆਪਣੇ ਨੂੰ ਆਦਤ ਪਾਉਣੀ ਹੈ ਆਪਾਂ, ਪਰ ਆਪਾਂ ਵੇਲਾ ਵਕਤ ਵਿਚਾਰ ਕੇ ਨਾ ਨਾਮ ਜਪੀਏ। ਨਾਮ ਜਪਣ ਲਈ ਕੋਈ ਉਹ ਠੀਕ ਹੈ ਕਿ ਅੰਮ੍ਰਿਤ ਵੇਲੇ ਅਸੀਂ ਉੱਠਣਾ ਹੈ, ਪਰ ਕਦੀ ਵੀ ਆਪਾਂ ਵੇਲਾ ਵਿਚਾਰ ਨਾ ਵਿਚਾਰੀਏ। ਸੋ ਇਹ ਅਰਦਾਸ ਕਰਕੇ ਬੈਠੋ, ਸੱਚੇ ਪਾਤਸ਼ਾਹ ਸਾਡੇ ਮਨ ਚੋਂ ਵੀ ਦਵੈਸ਼ ਨਿਕਲ ਜਾਵੇ, ਸਾਡੇ ਮਨ ਦੇ ਅੰਦਰ ਵੀ ਤੂੰ ਵਸ ਜਾਵੇਂ, ਤੇਰਾ ਸੱਚਾ ਨਾਮ ਸਾਡੇ ਅੰਦਰ ਵਸ ਜਾਵੇ, ਉਹ ਸੱਚੀ ਸਿੱਖੀ ਵਸ ਜਾਵੇ। ਸਿੱਖੀ ਇੰਨੀ ਚੰਗੀ ਹੈ, Gurbani ਇੰਨੀ ਚੰਗੀ ਹੈ, ਜੀ ਕਰਦਾ ਹੈ ਕਿ ਪਾਤਸ਼ਾਹ ਜੇ ਦੁਬਾਰਾ ਜਨਮ ਵੀ ਹੋਵੇ ਸਿੱਖ ਦੇ ਰੂਪ ਵਿੱਚ ਹੀ ਹੋਵੇ। ਸੋ ਇਸ ਕਰਕੇ ਸਿੱਖੀ ਨੂੰ ਅਸੀਂ ਪਿਆਰ ਪਿਆਰ ਕਰਦੇ ਹਾਂ। ਤੁਸੀਂ ਨੌਜਵਾਨ ਹੋ, ਤੁਸੀਂ ਸਕੂਲਾਂ ਕਾਲਜਾਂ ਵਿੱਚ ਜਾਣਾ, ਤੁਸੀਂ ਡਿਫਰੈਂਟ ਮੀਡੀਆ ਤੇ ਹੋਣਾ, ਤੁਹਾਨੂੰ ਇਹ ਵੀ ਕੁਐਸਚਨ ਹੋਣੇ ਨੇ ਕਿ ਕਿਉਂ ਧਰਮ, ਧਰਮ ਦੀ ਲੋੜ ਕੀ ਹੈ? ਐਸ ਕਰਕੇ ਧਰਮ ਦੀ ਲੋੜ ਹੈ ਕਿ ਸਾਡਾ ਮਨ ਸੁਖੀ ਹੋ ਜਾਵੇ, ਐਸ ਕਰਕੇ ਧਰਮ ਦੀ ਲੋੜ ਹੈ ਕਿ ਸਾਡੀਆਂ ਭਟਕਣਾ ਮੁੱਕ ਜਾਣ, ਐਸ ਕਰਕੇ ਧਰਮ ਦੀ ਲੋੜ ਹੈ ਕਿ ਈਰਖਾ ਦਵੈਸ਼ ਮੁੱਕ ਜਾਵੇ। ਧਰਮ ਲੜਾਈਆਂ ਪਾਉਣ ਵਾਸਤੇ ਨਹੀਂ, ਧਰਮ ਸਾਡੇ ਮਨ ਦੀ ਸ਼ਾਂਤੀ ਵਾਸਤੇ ਹੈ। ਸੋ ਇੱਕ ਵਾਰੀ ਉਸ ਪਾਤਸ਼ਾਹ ਦੇ ਚਰਨਾਂ ਵਿੱਚ ਨਮਸਕਾਰ ਕਰੀਏ, ਬੜੇ ਪਿਆਰ ਨਾਲ ਕਰੀਏ, ਜਿਨ੍ਹਾਂ ਦੀ ਕਿਰਪਾ ਨਾਲ ਜਿਹੋ ਜਿਹੇ ਹੈਗੇ ਆ ਮਾੜੇ ਚੰਗੇ ਇਹ ਸਿੱਖ ਬਣ ਕੇ ਰਹਿ ਗਏ ਆ, ਜਿਨ੍ਹਾਂ ਦੀ ਕਿਰਪਾ ਨਾਲ ਇਹ ਆਨੰਦ ਹੈ, ਜਿਨ੍ਹਾਂ ਦੀ ਕਿਰਪਾ ਨਾਲ ਤੁਸੀਂ ਇਹ ਸਤਿਕਾਰ ਦਿੰਦੇ ਹੋ, ਜਿਨ੍ਹਾਂ ਦੀ ਕਿਰਪਾ ਨਾਲ ਤੁਸੀਂ ਇਹ ਪਿਆਰ ਦਿੰਦੇ ਹੋ, ਬੜੇ ਔਗਣ ਹੁੰਦਿਆਂ ਹੋਇਆਂ ਵੀ ਦਿੰਦੇ ਹੋ। ਇੱਕ ਵਾਰੀ ਆਖੀਏ ਸਾਰੇ, ਧੰਨ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ। ਸਤਿ ਸ੍ਰੀ ਅਕਾਲ।